ਵੇਖ ਮਨਜੀਤ, ਹੁਣ ਕੀ ਮੱਤ ਮੈਂ ਦੇਣੀ ਇਹਨਾਂ ਨੂੰ ਕੁੜੀਆਂ ਨੂੰ? ਕੀ ਸੁੱਖ ਨੂੰ ਅਸੀਂ ਮਾੜਾ ਕਹਿਤਾ ਵਾ? ਮੂੰਹ ਬਣਾ ਕੇ ਤੇ ਰਾਤ ਦੀ ਅੰਦਰ ਵੜ ਗਈ ਤੇ ਹੁਣ ਸਵੇਰ ਦੀ ਇਦਾਂ ਤੁਰੀ ਫਿਰਦੀ, ਕਿਸੇ ਨਾਲ ਕੂੰਦੀ ਨੀ ਗੀ, ਤੇ ਕੀ ਹੁਣ ਮੈਂ ਆਖਾਂ?
ਉਹ ਮੰਮੀ, ਉਹਦੀ ਬੜੀ ਹੋ ਗਈ ਆ, ਛੱਡੋ ਪਰਾਂ ਉਹ ਗੱਲ ਨੂੰ ਹੁਣ।
ਬੜੀ ਕੀ ਹੋ ਗਈ ਤੇ ਨਾ ਕੀ ਹੋ ਗਈ ਆ, ਬੋਲਣ ਲੱਗੀ ਵੇਖਦੀ ਕੱਖ ਨਹੀਂ ਆ।
ਆਪਾਂ ਫਿਰ ਉੱਥੇ ਗਲਤ ਹੋ ਜਾਣਾ ਵਾ। ਹੁਣ ਆਪਾਂ ਵੀ ਸਭ 2 ਦਿਨ ਹੋ ਗਏ ਆ, ਸੁੱਖ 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 ਤੂੰ ਇਦਾਂ ਕਰਤਾ, ਸੁੱਖ ਤੂੰ ਉਹ ਛੱਡੋ, ਜੋ ਹੋ ਗਿਆ ਹੋ ਗਿਆ।
ਤੇ ਹੁਣ ਅਸੀਂ ਕੀ ਆਖਿਆ ਵਾ? ਸਵੇਰ ਦਾ ਰਾਤ ਨੂੰ ਬੰਦਾ ਸੌਂ ਕੇ ਤੇ ਸਵੇਰ ਨੂੰ ਸਭ ਗੱਲ ਦਾ ਚੇਤਾ ਭੁਲਾ ਲੈਣਾ ਚਾਹੀਦਾ ਵਾ।
ਸੁੱਖ, ਆ ਲੈ ਖਵਾਲ ਦੇ। ਆ ਵੇਖ ਲਓ ਮੰਮੀ।
ਉਹ ਹੁਣ ਆਂਦਾ ਕਿ ਉਹ ਨਾ ਕੋ ਉਹਨੂੰ। ਮੈਂ ਕਿਹਾ ਮੈਂ ਕੀ ਆਖਣਾ?
ਉਹ ਚੱਲ ਭਾਬੀ, ਮਾੜਾ ਮੋਟਾ ਗੁੱਸਾ ਰਹਿ ਗਿਆ ਵਾ, ਖਤਮ ਹੋ ਜਾਣਾ, ਕੋਈ ਨਹੀਂ ਰਹਿਣਾ।
ਭਰਾਵਾ, ਉਹ ਤੇ ਕੋਈ ਗੱਲ ਨਹੀਂ, 2 ਦਿਨ ਹੋ ਗਏ ਹੁਣ ਮੰਮੀ ਤੈਨੂੰ ਖਵਾਲਣ ਪਿਆਲਣ ਡਈ ਆ ਤੇ ਮੰਮੀ ਨੂੰ ਕਿਸੇ ਕੰਮ ਤੇ ਜਾਣਾ ਪੈਂਦਾ ਤੇ ਜਦੋਂ ਮੈਂ ਖਵਾਲਣ ਨੂੰ ਤੇ ਖਵਾਲਦਾ ਪਰ ਬੁਰੇ ਲੱਗੀਦਾ ਵਾ।
ਉਹ ਭਾਬੀ, ਮਾਂ ਦਾ ਖਾਦਾ ਕੋਈ ਗੱਲ ਨਹੀਂ ਹੁੰਦੀ, ਨਿੱਕਾ ਹੁੰਦਾ ਮੰਮੀ ਖਵਾਉਂਦੀ ਰਹੀ ਸਾਰਾ ਕੁਝ।
ਚੱਲ ਆ, ਮੈਂ ਖਵਾਲ ਦਿੰਨੀ, ਕੋਈ ਨਹੀਂ।
ਕੋਈ ਗੱਲ ਨਹੀਂ।
ਕਾਹਦਾ ਇੰਦਾ ਮੂੰਹ ਫੁਲਾ ਛੱਡਦੀ ਆ, ਮੈਨੂੰ ਤੇ ਇਹ ਨਹੀਂ ਸਮਝ ਲੱਗਦੀ।
ਐਵੇਂ ਲੜਾਈ ਜੀ ਪਈ ਆ, ਮੈਨੂੰ ਨਹੀਂ
ਬਹਿ ਜਾ ਬਲਜੀਤ।
ਮੰਮੀ ਵੇਖਾ, ਭਾਂਡੇ ਬੜੇ ਮਾਂਜਣ ਵਾਲੇ ਪਏ ਆ।
ਇਹਨੂੰ ਆਵਾਜ਼ ਮਾਰੀ ਸੁੱਖ ਨੂੰ ਇੱਕ ਮਿੰਟ।
ਸੁੱਖ।
ਇੱਧਰ ਆ। ਨਹੀਂ, ਹੁਣ ਤੈਨੂੰ ਕੀ ਕਹਿਤਾ ਵਾ ਕਿਸੇ ਨੇ? ਕਾਹਦਾ ਤੈਨੂੰ ਇੰਨਾ ਗੁੱਸਾ ਚੜਦਾ ਵਾ? ਲੈ।
ਚੱਲ ਸੁੱਖ, ਨਾ ਬਣਾ ਮੂੰਹ, ਬੱਸ ਕਰ ਹੁਣ, ਬੜਾ ਹੋ ਗਿਆ।
ਖਵਾਲ ਦੇ, ਬੁਰੇ ਲੱਗੀਦਾ ਵਾ। ਜੇ ਮੈਂ ਖਵਾਲਣ ਡਈ ਵੀ ਕਿੰਨਾ ਖਲਾਰਾ ਪਿਆ, ਮੰਮੀ ਕੱਪੜੇ ਜੋੜ ਲਏ, ਮੈਂ ਭਾਂਡੇ ਮਾਂਜਣੇ ਆ ਜੇ ਮਾਂਜਣ ਵਾਲੇ ਪਏ ਆ।
ਮੰਮੀ ਖਵਾਲਣ ਨਹੀਂ ਡਈ ਆ ਕਿ ਮੇਰੇ ਖਵਾਲਿਆਂ ਬਹੁਤੀ ਗੱਲ ਬਣਨੀ ਆ।
ਭੈਣਾ, ਮੈਂ ਸੱਤ ਸੱਤ ਵਾਰ ਖਵਾਲਾਂ, ਮੈਂ ਕੋਈ ਮੇਰੇ ਵਾਸਤੇ ਵਾਧੂ ਨਹੀਂਗਾ ਮੇਰਾ ਪੁੱਤ, ਪਰ ਤੁਸੀਂ ਵੀ ਚਲੋ ਆਪਣੇ ਬੰਦੇ ਦੀ ਥੋੜੀ ਬਹੁਤੀ ਕੇਅਰ ਕਰੋ, ਕੋਈ ਗੱਲ ਨਹੀਂਗੀ।
ਤੇ ਮੰਮੀ ਕੇਅਰ ਕਰਦੀ ਨਹੀਂ ਤੇ ਮੈਂ ਗੱਲ ਆਪਣੇ ਸਿਰ ਲੈ ਲਈ ਆ, ਹੋਰ ਕਿਹੜੀ ਮੈਂ ਗੱਲ ਲਈ ਆ?
ਬਹੁਤੀਆਂ ਗੱਲਾਂ ਨਾ ਕਰ, ਗੁੱਸਾ ਜਿਹੜਾ ਠੰਡਾ ਕਰ। ਤੈਨੂੰ ਇਹੋ ਹੀ ਗੱਲ ਕਹਿੰਦੇ ਨਾ ਵੀ ਬੋਲਣ ਲੱਗੀ ਤੂੰ ਵੇਖਦੀ ਨਹੀਂ ਕੁਛ ਵੀ, ਪਹਿਲਾਂ ਤੋਲੋ ਫਿਰ ਬੋਲੋ। ਮੂੰਹ ਚੋਂ ਗੱਲਾਂ ਨਿਕਲੀਆਂ ਮੂੰਹ 'ਚ ਨਹੀਂ ਪੈਂਦੀਆਂ। ਮਾਸਾ ਮਾਸਾ ਗੱਲ ਤਾਂ ਤੂੰ ਛਿੱਡਾ ਪਾ ਕੇ ਬਹਿ ਜਾਨੀ ਆ। ਅਜੇ ਵੀ ਸਮਝ ਜਾ, ਮੈਂ ਨਹੀਂ ਅਜੇ ਵੀ ਡੁੱਲਿਆ, ਮੇਰਾ ਦਾ ਕੁਛ ਨਹੀਂ ਵਿਗੜਿਆ।
ਤੇ ਮੈਂ ਤੇ ਆਖਣ ਡਈ ਹੁਣ ਵੀ ਚੱਲ ਜੇ ਮੈਂ ਸੋਹਣੀ ਲਿਆ ਤੇ ਕੀ ਹੋ ਗਿਆ, ਮੈਂ ਵੀ ਆਪਣੀ ਦਾ ਸੱਚੀ ਸੁਣ ਕੇ ਬੋਲਣ ਲੱਗੀ।
ਗੱਲਾਂ ਬਾਤਾਂ ਹੋਈਆਂ ਗਾਂਹ ਗਈਆਂ, ਤੂੰ ਬਸ ਉਹ ਗੱਲ ਲੈ ਕੇ ਫੜ ਕੇ ਬੈਠੀ ਆ। ਹੁਣ ਕੱਲ ਵੀ ਮੰਮੀ ਨੇ
ਸੁੱਖ। ਠੰਡੀ ਹੋ ਜਾ ਹੁਣ।
ਚੱਲ ਖਵਾਲ।
ਫੜ।
ਲਿਆ ਵੀ ਇੱਧਰ।
ਮੈਂ ਕੋਈ ਥੱਕ ਨਹੀਂ ਗਈ ਖਵਾਲਣ ਲੱਗੀ, ਫੜ ਤੂੰ ਖਵਾਲ।
ਆ ਪਾਣੀ ਵੀ ਦੇ ਮੈਨੂੰ।
ਹਾਂ ਬਲਜੀਤ, ਲਿਆਈ ਪਾਣੀ, ਇਹਦਾ ਹੀ ਆ ਪਾਣੀ ਹੈ।
ਆ ਕੋਈ ਗੱਲ।
ਨਾਲੇ ਆਪ ਗੁੱਸਾ ਚੜਾਈ ਜਾਣਾ, ਨਾਲੇ ਸਾਨੂੰ ਚੜਾਈ ਜਾਣਾ, ਨਾਲੇ ਉਹ ਸੜਨ ਡਏ ਵੱਖਰਾ ਆਪਣੇ ਥਾਂ।
ਤੇ ਇਹ ਸਾਰਾ ਟੱਬਰ ਹੀ ਮੰਮੀ ਮੈਨੂੰ ਹੀ ਸੁਣਾਉਂਦਾ ਰਹਿੰਦਾ, ਮੈਨੂੰ ਹੀ ਸੁਣਾਉਂਦਾ ਰਹਿੰਦਾ। ਗੱਲ ਕਾਦੀ ਹੋ ਗਈ, ਉਹਦੇ ਪਿੱਛੇ ਹੀ ਪੈ ਗਏ ਤੁਸੀਂ।
ਦੇਤਾ ਪਾਣੀ ਹੈਗਾ ਵਾ।
ਹੈਗਾ।
ਪਿੱਛੇ ਪੈ ਗਏ ਤੇ ਕੀ ਪਿੱਛੇ ਨਹੀਂ ਪੈਣਾ। ਮੈਂ ਆਨੀ ਮਨਜੀਤ ਵੇਖ ਲੈ ਹੁਣ ਮੈਂ ਸਾਰਿਆਂ ਦੇ ਸਾਹਮਣੇ, ਬਲਜੀਤ ਤੂੰ ਵੀ ਆ ਇੱਧਰ ਬਾਹਰ।
ਹੁਣ ਇਹਨੂੰ ਪੁੱਛ ਲਓ ਵੀ ਕਿੱਦਾਂ ਕਰਨੀ, ਅਜੇ ਵੀ ਗੁੱਸਾ ਰੱਖਣਾ ਢਿੱਡ 'ਚ ਕਿ ਕੀ ਕਰਨਾ? ਉਧਰ ਹੁਣ ਵਿਆਹ ਧਰਿਆ ਉਹਨਾਂ ਨੇ।
ਉਹ ਮੰਮੀ ਕੀ ਪੁੱਛਣਾ ਹੁਣ, ਜਦੋਂ ਗੱਲ ਹੀ ਖਤਮ ਹੋ ਗਈ, ਕਹਿਣ ਡਿਆ ਠੰਡੀ ਕਰੋ ਗੱਲ ਨੂੰ, ਠੰਡੀ ਕਰੋ।
ਠੰਡੀ ਗੱਲ ਤਾਂ ਤੂੰ ਤੇ ਕਹਿਤਾ ਹੋ ਗਈ ਆ। ਕੱਲ ਕਹਿੰਦੀ ਨਹੀਂ ਮੈਂ ਨਹੀਂ ਵਿਆਹ ਜਾਣਾ, ਮੈਂ ਨਹੀਂ ਉੱਥੇ ਜਾਣਾ, ਪਰ ਜਾਣਾ ਪੈਣਾ ਵਾ।
ਉਹ ਜਾਊਗੀ ਕੋਈ ਨਹੀਂ, ਉਦਾਂ ਕਹੀ ਗੱਲ।
ਮੰਮੀ, ਉਹਨਾਂ ਨੇ ਕਹਿਣਾ ਹਰ ਵਿਆਹ ਤੇ ਇਹੋ ਕੁਛ ਕਰਦੇ ਆ, ਹਨਾ?
ਇਹੋ ਕੁਛ ਹੀ ਕਰਦੇ ਆ।
ਤੇ ਚੱਲ ਆ ਜਿਹੜਾ ਸੂਟ ਇੱਕ ਅੱਧਾ ਬਣਾਉਣਾ ਤੇ ਅੱਜ ਬਣਾ ਲਿਆਈਏ। ਪਾਉਣਾ ਵੀ ਪੈਣਾ, ਜਾਣਾ ਵੀ ਪੈਣਾ, ਤੇ ਜੇ ਉੱਥੇ ਲੋਕ ਇਕੱਠੇ ਹੋਣਗੇ, ਸਮਝੇ ਰਿਸ਼ਤੇਦਾਰ ਸਾਰੇ ਆਉਣੇ ਆ, ਉਹ ਜਦੋਂ ਘਰ ਆਣ ਕੇ ਮਨਾਉਣਗੇ ਫੇਰ ਜਾਣਾ ਤੂੰ ਦੱਸ ਉੱਥੇ?
ਚੱਲ ਜਾ ਬਣਾ ਲਿਆ ਸੁੱਖ ਜਾ।
ਉਦੋਂ ਵੀ ਮਨਾ ਮਨਾ ਕੇ ਖੜਿਆ ਤੇ ਨਾਲੇ ਲੋਕੀ ਇਦਾਂ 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 ਕਰਦੇ ਤੇ ਨਾਲੇ ਹੱਸਦੇ ਵੱਖੀ ਤੇ ਹੋ ਹੋ ਕੇ, ਤੇ ਨਾਲੇ ਉਹ ਖੇ ਖਾਧੀ ਜਾ ਕੇ, ਉਹ ਵਿਆਹ ਵੇਖਿਆ, ਉਹ ਸਭ ਕੁਝ ਉੱਥੇ ਖਾਧਾ, ਤੇ ਹੁਣ ਫੇਰ ਉਹ ਉਂਗਲਾਂ ਕਰਾਉਣੀਆਂ ਵਾ।
ਮੰਮੀ, ਉੱਥੇ ਤੇ ਇੱਕ ਬੁੱਢੀ ਕਹਿਣ ਵੀ ਡਈ ਸੀ ਉਦੋਂ, ਆਂਦੀ ਪਰੀਠਿਆਂ ਨਹੀਂ ਖਾਣਾ, ਭਿਣਖਿਆ ਖਾਣਾ ਇਹਨਾਂ ਨੇ।
ਫਿਰ ਤੇ ਉਹ ਗੱਲ ਹੋਈ ਨਾ ਤਾਂ ਹੀ ਤੇ।
ਤੇ ਹੁਣ ਜ਼ਰੂਰੀ ਤੂੰ ਉਹਨਾਂ ਦੇ ਕੋਲ ਮੂੰਹ ਖਵਾਉਣਾ ਵਾ ਤੇ ਫੇਰ ਹੀ ਜਾਣਾ। ਚੱਲ ਉੱਠ, ਲੀੜਾ ਕੱਪੜਾ ਜਿਹੜੇ ਦੋ ਤਿੰਨ ਸੂਟ ਆ ਨਾ ਬਣਾ ਲਿਆਈਏ ਤੇ ਫਿਰ ਉੱਥੇ ਜਾਣਾ ਵਾ, ਸੀਨੇ ਵੀ ਦੇਣੇ ਆ, ਅਸੀਂ ਕਿਹੜੇ ਆਪ ਸੀ ਲੈਣੇ ਆ।
ਕੋਈ ਨੀ ਚੱਲ ਚੱਲ ਜਾਂਦੀ।
ਇਹਦਾ ਹੁਣ ਮਨਜੀਤ ਦਾ ਵੀ ਲੈ ਆਇਓ ਵੇਖ ਕੇ ਕੋਈ ਹਿਸਾਬ ਨਾ ਆ। ਮੈਨੂੰ ਲੱਗਣ ਡਿਆ ਥੋੜਾ ਥੋੜਾ ਤੰਗ ਵਾ ਸੂਟ। ਹੁਣ ਕਿੰਨੀ ਕੁ ਵਾਰ ਖੁੱਲੇ ਸੂਟ ਕੋਈ ਜ਼ਿਆਦੇ ਹੈ ਹੀ ਨਹੀਂਗੇ।
ਮੰਮੀ ਤੰਗ ਆ ਤਾਂ ਮੈਨੂੰ ਮਹੀਨਾ ਹੋ ਗਿਆ ਇਹੋ ਭਾਈ ਨੂੰ ਤੰਗ ਦੀ ਗੱਲ ਕਰਨ ਡਿਆ ਜੇ।
ਹਾਂ। ਪਰ ਫੇਰ ਵੀ ਪੁੱਤ ਹੁਣ ਗਾੜੀ ਥੋੜਾ ਖੁੱਲਾ ਚਾਹੀਦਾ, ਗਰਮੀ ਆ ਗਈ ਆ।
ਉਹ ਤੇ ਵਿਆਹ ਵਾ, ਨਵਾਂ ਲਿਆਉਣਾ ਵਾ, ਹੋਰ ਇਹੋ ਥੋੜੀ ਪਾ ਲੈਣਾ ਵਾ।
ਪੁੱਤ ਮੈਂ ਕਿਹਾ ਇਹਦੇ ਹਿਸਾਬ ਨਾਲ ਜਾ ਕੇ ਹੋਰ ਲਿਆਵੀਂ, ਨਵੇਂ ਲਿਆਵੀਂ, ਵਧੀਆ ਲਿਆਵੀਂ, ਵਿਆਹ ਦੇ ਵਿੱਚ ਪਾਉਣੇ ਆ।
ਉਹ ਸੁੱਖ ਜਿਹੜੀ ਮੇਰੇ ਕੋ ਨਹੀਂ ਆ ਪੀਲੀ ਜੀ ਪੱਗ, ਉਹਦੇ ਨਾਲ ਕੋਈ ਰਲਾ ਲਿਆਈ, ਲੈ ਜੀ ਪੱਗ ਨਾਲ।
ਕੋਈ ਨੀ ਲੈ।
ਹਾਂ
ਓਦਾਂ ਵੀ ਦੋ ਦੋ ਲੈਵੀਂ ਹੋਰ ਸ਼ਰਟਾਂ ਪੈਂਟਾਂ, ਦੋ ਪੱਗਾਂ ਲੈ ਆਇਓ। ਦੋ ਤਿੰਨ ਦਿਨ ਵਿਆਹ ਵੇਖਣਾ, ਕਿਹੜਾ ਇੱਕ ਦਿਨ ਦਾ ਕੰਮ ਆ ਪੁੱਤ।
ਆਹੋ।
ਠੀਕ ਹੈ ਮੰਮੀ।
ਹੁਣ ਰੱਬ ਨੇ ਤਾਂ ਕਰ ਦਿੱਤਾ ਆਰੀ, ਤੇ ਹੁਣ ਅਸੀਂ ਲੀੜਾ ਤੇ ਨਿਆਣੇ ਨੇ ਪਾਉਣਾ ਹੀ ਪਾਉਣਾ ਵਾ ਨਾ।
ਪੈਂਟਾਂ ਮੰਮੀ ਮੇਰੇ ਕੋ ਦੋ ਹੈਗੀਆਂ, ਪੈਂਟ ਨਹੀਂ ਮੈਂ ਲੈਣੀ। ਉਹ ਕਿਹੜੀਆਂ ਪਈਆਂ ਵਾ?
ਚੱਲ ਅੱਛਾ, ਵੇਖ ਲਈ ਫਿਰ ਜਿੱਦਾਂ ਤੇਰਾ ਜੀ ਕਰੂ, ਜਿਹੜਾ ਚੰਗਾ ਲੱਗੂ ਉਹ ਲੈ ਆਇਓ।
ਹਾਂ।
ਤੇ ਡੈਡੀ ਵੀ ਲੈ ਗਿਆ ਪੈਸੇ ਤੂੜੀ ਵਾਲਾ ਆਣ ਕੇ?
ਆਹ ਲੈ ਗਿਆ ਵਾ।
ਚੱਲ ਚੰਗਾ, ਉਹਦਾ ਵੀ ਨਾ ਕੰਮ ਨਿਬੜਿਆ ਹੁਣ।
ਉਹ ਪੈਸੇ ਦਿੱਤੇ ਚੰਗੇ ਆ ਪੁੱਤ, ਮੁੜ ਕੇ ਵੀ ਦੇਣੇ ਆ, ਹੁਣ ਵੀ ਦੇਣੇ ਆ, ਤੇ ਐਵੇਂ ਉਹਨੂੰ ਮੋੜਨਾ ਕਿਉਂ ਵਾ?
ਆਹੋ ਤੇ ਹੋਰ।
ਨਾਲੇ ਬੰਦਾ ਇਹ ਆ ਵੀ ਟਾਈਮ ਨਾਲ ਮੁੜ ਕੇ ਕੰਮ ਆਉਂਦਾ ਗਾੜੀ।
ਆਹੋ ਤੇ ਹੋਰ।
ਹੈ, ਅਗਲੇ ਨੂੰ ਇਹ ਪਤਾ ਵੀ ਲੈ ਵੀ ਨਗਦ ਪੈਸੇ ਦੇ ਦਿੱਤੇ ਆ ਤੇ ਖੁਸ਼ ਗਿਆ ਅੱਗੇ, ਹਨਾ।
ਹੂੰ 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 ਤੇ ਸੋਨੂੰ ਟੱਕਰਿਆ ਸੀ ਅੱਗੇ ਮੈਨੂੰ, ਉਹ ਆਂਦਾ ਵੀਰ ਪੈਲੀ ਲੈਣੀ ਹੈ ਤੇ ਵੇਖ ਲਓ, ਬਣਾ ਲਓ ਸਲਾਹ ਤੁਸੀਂ ਆਪਣੀ।
ਹਾਂ, ਨਹੀਂ ਤੇ ਮੈਂ ਤੇ ਤੈਨੂੰ ਇਹ ਗੱਲ ਆਖੀ ਸੀ ਵੀ ਉਹਨੂੰ ਮਨਾ ਲਾ ਵੀ ਚੱਲ ਛੱਡੋ ਪਰਾਂ,
ਉਹ ਮੈਂ ਤੈਨੂੰ ਸਮਝਾਇਆ ਕਿ ਮੈਂ ਤੂੰ ਇਹਨਾਂ ਚੱਕਰਾਂ 'ਚ ਨਾ ਪਿਆ, ਕਿ ਮੈਂ ਤੇਰੇ ਵੀ ਸਹੁਰੇ ਬਣੇ ਰਹਿਣਗੇ ਚੁੱਪ ਕਰਕੇ।
ਵੀ ਨਾ ਜਾਓ ਯਾਰ ਛੱਡ ਕੇ ਇੱਥੇ ਸਾਨੂੰ।
ਮੈਂ ਜ਼ਮੀਨ ਕਿਤੇ ਕਿੰਨੀ ਗਾ, ਜੇ ਚੱਲ ਮਹਾਰਾਜ ਨੇ ਤੁਹਾਡੀ ਸੁਣੀ ਆ ਤੇ ਉਨੀ ਕੁ ਜ਼ਮੀਨ ਤੇ ਤੁਸੀਂ ਉੱਥੇ ਉਦਾਂ ਵੀ ਮੁੱਲ ਲੈ ਹੀ ਲੈਣੀ ਆ।
ਹਾਂ
ਤੇ ਇਹ ਵੀ ਮੈਂ ਤੁਹਾਡੀ ਆ ਤੇ ਉੱਥੇ ਵੀ ਤੁਹਾਡੀ ਰਹਿਣੀ ਆ। ਤੇ ਤੂੰ ਮੈਂ ਅਰਮਾਨ ਨਾਲ ਟਕਿਆ ਰਹਿਣ ਦੇ, ਇੱਥੇ ਬੱਝ ਬੱਝਾ ਵਾ, ਬੱਝਾ ਰਹਿਣ ਦੇ। ਨਾਲੇ ਮੈਂ ਤਾਈ ਬੁੱਢੇ ਵਾਲੇ ਕਿੱਥੇ ਧੱਕੇ ਖਾਂਦੀ ਫਿਰੂਗੀ, ਲੋਕਾਂ ਦੀਆਂ ਗੱਲਾਂ ਸੁਣੂਗੀ ਉਸੇ।
ਰਘਬੀਰ, ਮੈਂ ਨਾ ਵੀ ਮੇਰੇ ਭਰਾ ਨੇ ਉਹ ਕੁਰਾ ਬਣਾ ਲਿਆ ਸੀ, ਆਪਾਂ ਆਹ ਬਣਾ ਲਿਆ ਸੀ, ਤੇ ਦੱਸ ਉਹ ਕੁਰਾ ਵੀ ਉੱਜੜ ਚੱਲਿਆ, ਵੇਖ ਲੈ ਕਿਤੇ ਹੈ।
ਆਹੋ ਤੇ ਹੋਰ।
ਤੇ ਬੜਾ ਇਦਾਂ ਨਾ ਮਾੜੀ ਗੱਲ ਵਾ।
ਉਹ ਤਾਂ ਸੁਣਦਾ ਨੀਗਾ ਗੱਲ, ਆਂਦਾ ਨਹੀਂ ਵੀਰ, ਤੁਹਾਡੀ ਉਹ ਸੁੱਖ ਨੂੰ ਅਕਲ ਹੀ ਹੈ ਨਹੀਂ, ਸੁੱਖ ਨੇ ਮੇਰੀ ਬੇਇੱਜ਼ਤੀ ਬੜੀ ਕੀਤੀ ਆ।
ਨਹੀਂ, ਭਰਜਾਈ ਨਹੀਂ ਟੱਕਰੀ?
ਨਹੀਂ, ਤਾਈ ਨਹੀਂ ਟੱਕਰੀ ਮੈਨੂੰ ਕਦੇ ਵੀ।
ਹਾਂ।
ਤਾਈ ਦੇ ਅੰਦਰ ਜਿਹੜੀ ਲੰਮੀ ਪਈ ਹੋਣੀ ਆ, ਮੈਂ ਫਿਰ ਗਾਂਹ ਗਿਆ ਤੇ ਮੈਂ ਉਰੇ ਮੁੜ ਆਇਆ।
ਮੈਨੂੰ ਲੱਗਦਾ ਹੁਣ ਇਹਦੀ ਵੀ ਭੁਗਤ ਨਹੀਂ ਰਹਿ ਗਈ ਫਿਰ ਭਰਜਾਈ ਦੀ।
ਉਹ ਨਹੀਂ, ਤਾਈ ਨੂੰ ਤੇ ਪੁੱਛਣਾ, ਆਪਣੀਆਂ ਮਰਜ਼ੀਆਂ ਕਰਨ ਦਿਆ ਵਾ ਉਹ ਵੀ।
ਤਾਂ ਹੀ ਫਿਰ ਕੇ ਹਨਾ।
ਹੁਣ ਜੇ ਤਾਈ ਨੂੰ ਜ਼ਿਆਦਾ ਕਹਿੰਦੇ ਆ ਤੇ ਲੜਾਈ ਪੈਂਦੀ ਆ, ਫਿਰ ਤਾਈ ਨੇ ਕਹਿਣਾ ਮੇਰਾ ਘਰ ਉਜਾੜਤਾ ਇਹਨਾਂ ਨੇ, ਮੇਰਾ ਜਵਾਈ ਵਿਗਾੜਤਾ। ਤੇ ਮੈਂ ਤਾਂ ਡਰਦਾ ਕੋਈ ਗੱਲ ਹੀ ਨਹੀਂ ਕਰਦਾ, ਮੈਂ ਕਿਹਾ ਚੱਲ ਕੋਈ ਨਹੀਂ। ਉਹਦਾ ਮੇਰਾ ਮਨ ਵਾ ਕਿ ਮੈਂ ਮਨਪ੍ਰੀਤ ਕੋਲ ਨਾ ਜਾ ਕੇ ਆਵਾਂ ਪਿੰਡ ਉਹਦੇ, ਉਹਨੂੰ ਸਮਝਾਉਣਾ ਜਾ ਕੇ ਉੱਥੇ ਕਿ ਆਹ ਡਿਆ ਈ ਕੰਮ ਕਰਨ, ਤੇ ਆਪਣੇ ਪ੍ਰਾਹੁਣੇ ਨੂੰ ਸਮਝਾ ਤੇ ਇਹਨੂੰ ਸਮਝਾ ਕਿ ਪੈਲੀ ਨਾ ਵੇਚੋ ਤੁਸੀਂ।
ਮੈਂ ਨਾ ਦੋ ਕੁਰੇ ਬਣੇ ਸੀ, ਕਿੱਡੇ ਵਧੀਆ ਸੀ, ਆਪਾਂ ਹੱਸਣ ਖੇਡਣ ਡਏ, ਹੁਣ ਕੋਈ ਗੱਲ ਨਹੀਂ ਸੀ। ਤੇ
ਉਹ ਬਹੁਤੀਆਂ ਤੂੰ ਮੈਨੂੰ ਗੱਲਾਂ ਨਾ ਸੁਣਾ, ਕੋਈ ਕੰਮ ਹੀ ਆ ਤੇ ਤੈਨੂੰ ਮੈਂ ਕਹਿਣ ਡਿਆ ਨਾ ਆ ਜਾ। ਉਹ ਨਹੀਂ ਨਹੀਂ, ਸੁਮਨ ਨੂੰ ਨਾ ਲਿਆ ਤੂੰ, ਸੁਮਨ ਨੂੰ ਉੱਥੇ ਰਹਿਣ ਦੇ। ਮੇਰੇ ਵੱਲੋਂ ਭਾਵੇਂ ਕਾਕੇ ਨੂੰ ਵੀ ਛੱਡ ਆ, ਸ਼ਾਮਾਂ ਨੂੰ ਚੱਲ ਜੀਂ। ਰਾਜੇ ਨੂੰ ਸੁਮਨ ਕੋਲ ਛੱਡ ਆ। ਸੁਮਨ ਦਾ ਇੱਥੇ ਕੋਈ ਕੰਮ ਹੀ ਨਹੀਂ ਉਹਨੇ ਕਰਨਾ ਕੀ ਆ ਕੇ? ਤੇਰੇ ਨਾਲ ਕੰਮ ਵਾ, ਕੋਈ ਸਲਾਹ ਕਰਨੀ ਹੈ।
ਕਾਕੇ ਨੂੰ ਲੈ ਆਉਂਦੇ ਕਿ ਨਾਲ ਹੀ?
ਚੱਲ ਕੋਈ ਨਹੀਂ, ਜੇ ਲੋੜ ਪਈ ਨਾ ਤੇ ਫਿਰ ਸੁਮਨ ਨੂੰ ਮੈਂ ਆਪੇ ਜਾ ਕੇ ਲੈ ਆਵਾਂਗਾ। ਤੂੰ ਆ ਜਾ ਫਿਲਹਾਲ। ਆਹੋ, ਟਾਈਮ ਨਾਲ ਆ ਜੀਂ। ਠੀਕ ਆ। ਅੱਗੋਂ ਹੋਰ ਗੱਲਾਂ ਸੁਣਾਉਂਦੀਆਂ ਵਾਂ।
ਤੇ ਆ ਲੈਣ ਦਿੰਦੇ ਕਿ ਸੁਮਨ ਨੂੰ ਵੀ।
ਕੀ ਕਰਨਾ ਸੁਮਨ ਨੇ ਇੱਥੇ?
ਨਹੀਂ ਮੰਮੀ, ਮੇਰਾ ਵਿਆਹ ਵਾ, ਸੌ ਗੱਲਾਂ ਹੁੰਦੀਆਂ ਵਾ, ਭੈਣਾਂ ਦੀਆਂ ਸਲਾਹ ਕਰਨੀ ਹੁੰਦੀ ਆ।
ਉਹ ਤੇ ਮੈਂ ਆਖਿਆ ਵਾ ਤੇ ਇਹਨੇ ਮੈਨੂੰ ਸੁਣਦਾ ਹੀ ਨਹੀਂ ਮੇਰੀ। ਮੈਂ ਤਾਂ ਆਖਿਆ ਵੀ ਚੱਲ ਕਾਕੇ ਨੂੰ ਵੀ ਨਾਲ ਲੈ ਆਊਗੀ ਤੇ ਰੱਖ ਲਾਂਗੇ ਉਹਨੂੰ ਅਸੀਂ।
ਜਿਹੜੀਆਂ ਤੂੰ ਸਲਾਹਾਂ ਕਰਨੀਆਂ ਤੂੰ ਮਨਪ੍ਰੀਤ ਨਾਲ ਹੀ ਕਰ ਲਈਂ ਹਾਂ, ਇਹ ਆਪੇ ਜਾ ਕੇ ਸੁਮਨ ਨੂੰ ਦੱਸ ਦੂਗੀ।
ਉਹ ਤੇ ਗੱਲ ਹੋਈ ਭਾਜੀ, ਪਰ ਜਿਹੜੀਆਂ ਇੱਕ ਦੋ ਜਾਣੀ ਵੱਧ ਹੋ ਕੇ ਸਲਾਹਾਂ ਕਰ ਲੈਣੀਆਂ, ਉਹ ਨਹੀਂ ਨਾ ਫਿਰ।
ਭੈਣਾਂ ਭੈਣਾਂ ਵਾ, ਚੱਲ ਜੇ ਬਹਿ ਵੀ ਜਾਣਗੀਆਂ, ਗੱਲ ਆਪਣੀ ਸਲਾਹ ਕਰ ਲੈਣਗੀਆਂ ਤੇ ਫੇਰ ਕੀ ਆ?
ਉਹ ਮਾਤਾ, ਤੈਨੂੰ ਤੇ ਪਤਾ ਵਾ ਵੀ ਇਹ ਵਿਆਹ ਵਾਲੀ ਗੱਲ ਨਹੀਂ ਗੀ। ਪਹਿਲਾਂ ਮੈਨੂੰ ਇੱਧਰ ਵਾਲਾ ਕੰਮ ਨਿਬੇੜ ਲੈਣ ਦੇ, ਫਿਰ ਵਿਆਹ ਦੀਆਂ ਵੀ ਕਰ ਲਾਂਗੇ। ਸਹੀ ਹੈ, ਜਦੋਂ ਵਿਆਹ ਹੋਊਗਾ, ਵਿਆਹ ਦੀ ਕਰਨੀ ਹੋਊਗੀ ਨਾ ਸਲਾਹ, ਫਿਰ ਸਾਰੇ ਇਕੱਠੇ ਕਰ ਲਾਂਗੇ। ਅਜੇ ਤੁਹਾਨੂੰ ਪਤਾ ਤੇ ਹੈ ਵਾ, ਪਹਿਲਾਂ ਆਹ ਜੱਬ ਮੁਕਾ ਲੈਣ ਦਿਓ ਮੈਨੂੰ।
ਨਾ ਕਿਸੇ ਦੀ ਸੁਣਦਾ ਨਾ ਹੋਰ।
ਮੰਮੀ, ਕੀ ਹੋਇਆ ਭਾਜੀ ਨੂੰ?
ਹੋਣਾ ਪੁੱਤ ਉਹਨੂੰ ਕੀ ਆ, ਇੱਕੋ ਹੀ ਜਿੱਦ ਫੜੀ ਇਹਨੇ, ਪੈਲੀ ਵੇਚ ਦਈਏ, ਪੈਲੀ ਵੇਚ ਦਈਏ।
ਮੰਮੀ, ਉਹਨੇ ਤੇ ਆਪੇ ਕਹਿਣਾ ਵਾ, ਉਹਦਾ ਤੇ ਉੱਥੇ ਪਿੰਡ ਵਾ, ਘਰ ਬਾਰ ਆ, ਉਹਨੇ ਤੇ ਉੱਥੇ ਜਾਣਾ ਹੀ ਆ।
ਤੇ ਹੈ ਤੇ ਠੀਕ ਆ, ਮੈਂ ਤੇ ਆਪ ਉਹਨੂੰ ਆਖਣ ਡਈ ਆ ਵੀ ਮੈਂ ਨੀ ਗੀ ਇਹ ਪੈਲੀ ਵੇਚਣੀ ਹੈਗੀ।
ਆਹੋ ਮੰਮੀ, ਪੈਲੀ ਨਾਲ ਤੇ ਇੱਥੇ ਤੁਸੀਂ ਰਹੋਗੇ, ਸਾਡੇ ਪੇਕੇ ਇੱਥੇ ਬਣੇ ਰਹਿਣਗੇ, ਭਾਵੇਂ ਹੈ ਸਾਡੇ ਚਾਚਾ ਤਾਇਆ ਹੈ, ਤੁਹਾਡੇ ਭਰਾ ਹੀ ਆ ਨਾ।
ਇਹ ਤੇ ਗੱਲ ਤੇਰੀ ਠੀਕ ਵਾ, ਨਾਲੇ ਤੇਰੇ ਪਿਓ ਦੀ ਜੱਦੀ ਦਾ ਜਾਇਦਾਦ ਵਾ ਇਹ।
ਆਹੋ।
ਤੇ ਕੀ ਆਖਣਗੇ ਲੋਕ ਸਾਨੂੰ, ਤੇ ਮੈਂ ਧੀਆਂ ਦੇ ਘਰ ਚੰਗੀ ਲੱਗੂਗੀ?
ਨਾਲੇ ਆਪਾਂ ਵੀ ਉੱਥੇ, ਮੈਂ ਉੱਥੇ ਆਉਂਦੀ ਜਾਂਦੀ ਚੰਗੀ ਲੱਗੂੰਗੀ?
ਇਹ ਤੇ ਤੇਰੀ ਵੀ ਗੱਲ ਠੀਕ ਆ ਤੇ ਪਰ ਮੈਂ ਨੀ ਗੀ ਇਹ ਕੰਮ ਕਰਨਾ ਹੈਗਾ। ਇਹਨੇ ਤੇ ਇੱਕੋ ਹੀ ਗੱਲ, ਦੋਵਾਂ ਭਰਾਵਾਂ ਦੀ ਸਲਾਹ ਈ ਓ, ਪੈਲੀ ਵੇਚ ਕੇ ਮੰਮੀ ਉੱਥੇ ਲੈ ਜਾਈਏ, ਤੇ ਮੈਂ ਨੀ ਉੱਥੇ ਜਾਣਾ ਹੈਗਾ।
ਕੋਈ ਨਹੀਂ, ਆਉਣ ਦੋ ਮਨਪ੍ਰੀਤ ਨੂੰ, ਆਉਣਾ ਹੀ ਆ ਉਹਨੇ, ਤੇ ਉਹਦੇ ਨਾਲ ਵੀ ਸਲਾਹ ਕਰਦੇ ਕਿ ਸਮਝਾ ਕੋ ਉਹਨਾਂ ਨੂੰ।
ਆ ਮੈਂ ਤਾਂਹੀਓ ਆਨੀ ਆ ਨਾ ਵੀ ਮਨਪ੍ਰੀਤ ਵੀ ਆ ਜਾਂਦੀ ਤੇ ਸੁਮਨ ਵੀ ਆ ਜਾਂਦੀ ਤੇ ਦੋਵੇਂ ਤਿੰਨੇ ਤੁਸੀਂ ਬਹਿ ਕੇ ਤੇ ਭੈਣਾਂ ਭੈਣਾਂ ਸਲਾਹ ਕਰ ਲੈਂਦੀਆਂ।
ਆਹੋ।
ਤੇ ਇਹਨਾਂ ਨੂੰ ਦੋਵਾਂ ਨੂੰ ਸਮਝਾਉਂਦੀਆਂ, ਮੰਨਾ ਵੀ ਇੱਕੋ ਗੱਲ ਕਰੀ ਜਾਂਦਾ ਤੇ ਪਰ ਮੈਨੂੰ ਨੀ ਇਹ ਚੰਗਾ ਲੱਗਦਾ ਹੈਗਾ। ਮੈਨੂੰ ਤੇ ਆਪ ਟੈਨਸ਼ਨ ਪਈ ਆ ਤੇ ਇਹਨਾਂ ਨੂੰ ਮੈਂ ਆਖਾਂ ਵੀ ਹੁਣ ਕੀ।
ਆਹੋ, ਇਹਨੂੰ ਕੋਈ ਕਹਿ ਵੀ ਨਹੀਂ ਸਕਦੇ, ਕਿਹਾ ਤੇ ਫਿਰ ਕਹਿਣਾ ਵੀ ਨਾਲੇ ਮੈਂ ਇੱਥੇ ਰਹਿੰਦਾ ਵਾਂ, ਨਾਲੇ ਪੈਲੀ ਬੰਨਾ ਸਾਂਭਦਾ, ਨਾਲੇ ਮੇਰੀ ਕੋਈ ਮੰਨਦਾ ਨੀ ਗਾ।
ਮੇਰੀ ਕੋਈ ਮੰਨਦਾ ਨੀ ਗਾ। ਆਹ ਇਹੋ ਹੀ ਗੱਲ ਈ ਓ, ਮੈਨੂੰ ਤੇ ਆਪ ਟੈਨਸ਼ਨ ਲੱਗੀ ਆ ਸਗੋਂ। ਤੇ ਕੀ ਕਰਾਂ ਮੈਂ ਹੁਣ? ਕੁੜੀ ਆਉਂਦੀ ਆ ਤੇ ਫਿਰ ਕੁੜੀ ਦੇ ਨਾਲ ਕਰਦੇ ਆ ਗੱਲ।
ਚਲੋ ਕੋਈ ਨਹੀਂ, ਆਉਣਾ।
ਇੰਨੇ ਨਾਲ ਉਹਨਾਂ ਦੇ ਵੀ ਪੇਕੇ ਬਣੇ, ਉਹ ਵੀ ਮੇਰੇ ਕੋਲ ਆਉਂਦੀਆਂ।
ਆਹੋ, ਆਉਂਦੀਆਂ ਜਾਂਦੀਆਂ, ਬਾਅਦ ਚ ਉਹਨਾਂ ਨੇ ਵੀ ਕਿੱਥੇ ਆਉਣਾ ਜਾਣਾ।
ਉਹਨਾਂ ਜਦੋਂ ਅਸੀਂ ਇੱਥੋਂ ਸਭ ਕੁਝ ਵੇਚ ਵੱਟ ਕੇ ਚੱਲ ਗਏ ਤੇ ਕੁੜੀਆਂ ਨੇ ਕਿੱਥੇ ਆਉਣਾ?
ਕਿੱਥੇ ਆਉਣਾ ਵਾ।
ਇੱਕ ਪੈਲੀ ਆ ਜੇ ਤੇ ਪੈਲੀ ਵੇਖ ਲਓ ਬਿਲਕੁਲ ਐ ਪੱਧਰੀ ਆ, ਇੱਕ ਉਹ ਜੇ। ਪਤਾ ਤੇ ਤੁਹਾਨੂੰ ਚੱਲ ਪਹਿਲਾਂ ਵੀ ਆ, ਤੁਸੀਂ ਕਿਹੜੀ ਪਹਿਲੀ ਵਾਰੀ ਵੇਖਣੀ ਆ, ਤੁਹਾਡੀ ਵੀ ਨਾਲ ਪੈਲੀ ਲੱਗਦੀ।
ਨਹੀਂ, ਆ ਦੋ ਕਿੱਲੇ ਆ ਨਾ?
ਹਾਂਜੀ ਹਾਂਜੀ।
2 ਕਿੱਲੇ ਤੇ ਇਹਨਾਂ ਪਤਾ ਤੁਹਾਨੂੰ ਨੰਬਰ ਹੀ ਤੁਹਾਡੇ ਨਾਲ ਹੀ ਆ ਨਾ 2 ਕਿੱਲੇ?
ਬਿਲਕੁਲ ਬਿਲਕੁਲ, ਮਾਤਾ ਦੇ ਨਾਮ ਆ।
ਅੱਛਾ ਅੱਛਾ। ਤੇ ਸਲਾਹ ਕੀਤੀ ਆ, ਘਰ ਵੇਖ ਲਓ ਜੇ ਦੇਣੇ ਜੇ ਹਿਸਾਬ ਨਾਲ।
ਉਹ ਇਹ ਅੰਕਲ ਜੀ ਸਲਾਹ ਕਰਕੇ ਹੀ ਤੇ ਫੇਰ ਹੀ ਤੇ ਇਹ ਹੁਣ ਪੰਗਾ ਲਿਆ ਵਾ। ਵੇਚਣ ਨੂੰ ਤੇ ਜੀ ਨਹੀਂ ਕਰਦਾ, ਪਰ ਇਹ ਨਾ ਗਵਾਂਢੀਆਂ ਨਾਲ ਕਲੇਸ਼ ਹੀ ਰਹਿੰਦਾ ਵਾ।
ਉਹ ਤਾਂ ਗੱਲ ਠੀਕ ਆ ਤੇਰੀ, ਪਰ ਇਹਨੂੰ ਰਾਹ ਵੀ ਹੈ ਨਹੀਂ ਗਾ ਨਾ।
ਰਾਹ ਤੇ ਉਧਰੋਂ ਲੱਗਦਾ ਹੀ ਆ, ਤੁਹਾਨੂੰ ਪਤਾ ਹੀ ਆ ਇਸ ਗੱਲ ਦਾ।
ਹਟਵਾ ਵਾ ਰਾਹ।
ਉਹਨੇ ਹਟਵਾਂ ਕਿੰਨਾ ਕੁ ਵਾ, ਇਧਰੋਂ ਵੀ ਲੱਗਦਾ ਵਾ ਜਾਂ ਇਧਰੋਂ ਵੀ ਆ ਸਕਦੀ ਚੀਜ਼।
ਨਹੀਂ, ਇਧਰੋਂ ਤੇ ਫਿਰ ਕਿਸੇ ਦੇ ਡੇਰੇ ਗਾੜੀਆਂ ਤੇ ਨਹੀਂ ਨਾ ਆਇਆ ਜਾਂਦਾ, ਅਗਲਾ ਆਉਣ ਦਿੰਦਾ? ਜਦੋਂ ਜ਼ਮੀਨ ਤੂੰ ਵੇਚ ਦੇਣੀ ਆ ਤਾਂ ਅਗਲਾ ਲੰਘਣ ਦਿੰਦਾ ਵਾ?
ਨਹੀਂ, ਡੇਰਾ ਕਾਹਦਾ, ਆਪਾਂ ਘਰ ਤੁਹਾਨੂੰ ਕੋਈ ਰੋਕੇਗਾ ਨਹੀਂ ਇੱਥੋਂ ਦੀ, ਭਾਵੇਂ ਜਿੱਦਾਂ ਮਰਜ਼ੀ ਉਹ ਬਹੁਤੀ ਗੱਲ ਹੋਊ ਤੇ ਉਹ ਕੰਧ ਢਾ ਲਾਂਗੇ, ਉੱਥੋਂ ਹੀ ਟਰੈਕਟਰ ਟਰੂਟਰ ਲੰਘਾ ਲਿਆ।
ਤੇ ਕੀ ਇਹਦਾ ਰੇਟ ਸ਼ੇਟ ਕੀ ਰੱਖਿਆ?
ਰੇਟ ਤੇ ਤੁਸੀਂ ਵੀ ਤੁਰੇ ਫਿਰੇ ਹੋ, ਪਤਾ ਤੇ ਤੁਹਾਨੂੰ ਵੀ ਆ।
ਨਹੀਂ, ਚੀਜ਼ ਆਪਣੀ ਦਾ ਰੇਟ ਦੱਸਣਾ ਤੇ ਤੁਹਾਨੂੰ ਪੈਣਾ ਨਾ।
ਰੇਟ ਅੰਕਲ ਜੀ 26 ਲੱਖ ਰੁਪਈਆ ਕਿੱਲੇ ਦਾ।
26 ਜ਼ਿਆਦਾ।
ਨਹੀਂ, ਜ਼ਿਆਦਾ ਤਾਂ ਨਹੀਂਗਾ।
ਬਹੁਤ ਜ਼ਿਆਦਾ।
ਤੁਹਾਨੂੰ ਵੀ ਪਤਾ ਹੀ ਆ, ਤੁਸੀਂ ਕਿਹੜਾ ਨਿਆਣੇ ਜੇ।
ਨਹੀਂ ਨਹੀਂ, ਇੰਨਾ ਰੇਟ ਚੱਲਦਾ ਨਹੀਂ ਨਾ ਬਾਊ, ਇੰਨਾ ਰੇਟ ਕਿੱਥੇ ਚੱਲਣ ਡਿਆ?
ਨਹੀਂ ਨਹੀਂ, ਪੈਲੀ ਤੇ
26 ਲੱਖ ਕਿੱਥੇ ਚੱਲਦਾ ਪਿਆ ਰੇਟ? ਚੱਲਦਾ 15, 16, 17, 18, ਇੰਨਾ ਰੇਟ ਕਿੱਥੇ? 26 ਲੱਖ ਕਿਤੇ ਹੈ ਹੀ ਨਹੀਂ ਰੇਟ।
ਉਹ 16 17 ਦੇ ਅੰਕਲ ਜੀ ਰੇਤਲੀਆਂ ਜ਼ਮੀਨਾਂ ਦਾ ਚੱਲਦਾ। ਤੁਸੀਂ ਪੈਲੀ ਤੇ ਵੇਖੋ ਪਹਿਲਾਂ, ਮਿੱਟੀ ਵੇਖੋ ਕਿੱਦਾਂ ਚੀਕਣੀ ਇਹਦੀ।
ਤੇਰੀ ਗੱਲ ਮੰਨਦਾ ਮੈਂ, ਇਹ ਸਭ ਵਧੀਆ ਵਾ ਮਿੱਟੀ, ਪਰ ਇਹ ਤੇ ਬੰਬੀ।
ਬੰਬੀ ਸਾਂਝੀ ਹੈ ਤਾਏ ਹੋਣਾ ਨਾਲ।
ਆਹ ਤੇ ਫਿਰ ਉਹ ਵੱਖਰਾ ਕਲੇਸ਼ ਤੇ ਕੋਈ ਨਾ ਕਿਸੇ ਬੰਨੇ ਪਿਆ ਹੀ ਆ ਨਾ ਹੁਣ।
ਉਹ ਨਹੀਂ, ਕਲੇਸ਼ ਕਾਹਦਾ ਵਾ? ਬਹੁਤੀ ਗੱਲ ਹੋਊਗੀ ਤੇ ਉਹਨਾਂ ਨਾਲ ਮੁਕਾ ਲੈਨੇ ਆ ਬਹਿ ਕੇ ਵੀ ਜਾਂ ਉਹ ਰੱਖ ਲੈਂਦੇ ਆ ਤੇ ਜਾਂ ਫਿਰ ਉਹਨਾਂ ਨੂੰ ਕਹਾਂਗਾ ਵੀ ਸਾਨੂੰ ਦੇ ਦਿਓ, ਤੇ ਮੈਂ ਲੈ ਕੇ ਤੇ ਤੁਹਾਨੂੰ ਦੇ ਦਿੰਦਾ ਵਾ।
ਕਿਉਂ ਸਾਂਝੀ ਚੀਜ਼ ਦਾ ਜਦੋਂ ਤੂੰ ਪੈਲੀ ਵੇਚਤੀ, ਉਹਨਾਂ ਲੜਾਈ ਰੱਖਿਆ ਕਰਨੀ ਆ ਵੀ ਪੈਲੀ ਇਹਨਾਂ ਲਈ ਆ ਤੇ ਲੜਾਈ ਰੱਖੋ।
ਉਹ ਨਹੀਂ, ਜਦੋਂ ਨਾ ਹੀ ਤੁਹਾਡੇ ਹੋ ਗਈ ਤੇ ਲੜਾਈ ਰੱਖਣ ਨਾਲ ਕੀ ਕਰਨਗੇ?
ਉਹ ਤੇ ਤੇਰੀ ਗੱਲ ਮੈਂ ਮੰਨਦਾ, ਸਾਰੀਆਂ ਗੱਲਾਂ ਨਾਲ ਤੇਰੀਆਂ ਨਾਲ ਸਹਿਮਤ ਵਾਂ, ਪਰ ਹੁਣ ਜਦੋਂ ਅਸੀਂ ਬੰਬੀ 'ਚ ਹਿੱਸਾ ਰੱਖਿਆ ਤੇ ਬੰਬੀ ਦਾ ਤਾਂ ਉਹਨਾਂ ਦਾ ਕਲੇਸ਼ ਰਹਿਣਾ ਹੀ ਆ ਨਾ।
ਹੂੰ
ਬੰਬੀ ਤੇ ਲੜਾਈ ਰਹਿੰਦੀ ਆ, ਬੰਬੀ ਤੇ ਕੱਲਿਆਂ ਦੀ ਚਾਹੀਦੀ ਆ।
ਹੂੰ ਉਹ ਨਹੀਂ, ਚਲੋ ਇਹ ਤੇ ਬੰਬੀ ਤੇ ਤੁਹਾਡੀ ਆਪਣੀ ਵੀ ਲੱਗਦੀ ਆ ਇਹਨੂੰ ਵੈਸੇ, ਤੇ ਜੇ ਬਹੁਤੀ ਗੱਲ ਉਹ ਬੰਬੀ ਦੀ ਗੱਲ ਵਾ ਤੇ ਉਹਦਾ ਆਪਾਂ ਕੰਮ ਮੁਕਾ ਲਾਂਗੇ।
ਆਹੋ,
ਮੈਂ ਮੁਕਾ ਕੇ ਹੀ ਜਾਊਂਗਾ, ਇਦਾਂ ਨਹੀਂ ਮੈਂ ਜਾਂਦਾ। ਉਹਨਾਂ ਨੂੰ ਕਹਾਂਗੇ ਜਾਂ ਤੁਸੀਂ ਪੈਸੇ ਦੇ ਦਿਓ ਜਾਂ ਅਸੀਂ ਦੇ ਦਿੰਦੇ ਆ। ਸਹੀ ਹੈ ਨਾ, ਹਿੱਸਾ ਜਾਂ ਆਪਣਾ ਕੱਢ ਲਓ ਜਾਂ ਸਾਡਾ ਕੱਢ ਲਓ।
ਪਤਾ ਗੱਲ ਕੀ ਆ, ਅਸੀਂ ਆਨੇ ਆ ਵੀ ਕਲੇਸ਼ ਨਾ ਪਵੇ ਕਿਸੇ ਬੰਨੇ ਨਾ, ਬੰਬੀ ਦਾ ਵੀ ਮੁੱਕ ਜਵੇ ਤੇ ਇੱਕ ਤੇਰਾ ਰੇਟ ਬਹੁਤ ਜ਼ਿਆਦਾ ਵਾ।
ਹੂੰ ਓਏ ਅੰਕਲ ਜੀ, ਰੇਟ ਤੇ ਜ਼ਿਆਦਾ ਨਹੀਂ, ਤੁਹਾਨੂੰ ਪਤਾ ਅੱਜ ਕੱਲ੍ਹ ਜ਼ਮੀਨਾਂ ਮਿਲਦੀਆਂ ਕਿੱਥੇ ਆ।
ਨਹੀਂ ਜ਼ਿਆਦਾ ਜ਼ਿਆਦਾ ਰੇਟ ਆ ਇੰਨੇ ਨੂੰ ਅਜੇ ਤੱਕ ਵੇਖ ਲੈ, ਲਾਗੇ ਸਾਗੇ ਕਿਸੇ ਦੀ ਜ਼ਮੀਨ ਵਿਕੀ ਨਹੀਂ ਇੰਨੇ ਨੂੰ।
ਇਹ ਤੇ ਬੰਦੇ ਤੇ ਮੈਨੂੰ ਬੜੇ ਕਹਿਣ ਡੇ ਸੀ, ਤੁਸੀਂ ਤੇ ਚੱਲ ਆਪਣੇ ਬੰਦੇ, ਮੈਂ ਕਿਹਾ ਗਵਾਂਢ ਮੱਥਾ ਨਾਲ ਬੰਨਾ ਲੱਗਦਾ ਵਾ, ਪਹਿਲਾਂ ਅੰਕਲ ਹੋਣਾ ਨੂੰ ਪੁੱਛ ਕੇ ਵੇਖ ਲੈਨੇ ਆ।
ਹਾਂ
ਉਦਾਂ ਤੇ ਮੈਂ ਕਿਹਾ ਸੀ ਤਾਏ ਹੋਣਾ ਨੂੰ ਵੀ, ਮੈਂ ਕਿਹਾ ਵੀ ਪਹਿਲ ਤੁਹਾਨੂੰ ਆ, ਪਰ ਉਹਨਾਂ ਕੋਲ ਜੇ ਲਈ ਨਹੀਂ ਜਾਣੀ, ਤੁਹਾਨੂੰ ਪਤਾ ਸਾਰਾ ਪੈਸਾ ਤੇ ਉਹਨਾਂ ਦਾ ਮੁੰਡੇ ਤੇ ਲੱਗ ਗਿਆ। 2-3 ਲੱਖ ਤੇ ਸਾਡਾ ਉਹਨਾਂ ਦਾ ਪਹਿਲਾਂ ਹੀ ਦੇਣ ਵਾਲਾ ਸਾਡਾ ਦੇਣਾ ਉਹਨਾਂ ਨੇ।
ਉਹ ਤੇ ਤੇਰੀ ਗੱਲ ਮੈਂ ਮੰਨਦਾ ਵਾਂ, ਪਰ ਹੁਣ ਰੇਟ ਹੀ ਨਾ ਤੂੰ ਹਿਸਾਬ ਨਾਲ ਦੇ ਦੇ ਤੇ ਬੰਬੀ ਦਾ ਮੁਕਾ ਦੇ ਤੇ ਫੇਰ ਤੇ ਚੱਲ ਅਸੀਂ ਕਿਸੇ ਬੰਨੇ ਕਰ ਲੈਂਦੇ ਆ।
ਹੁਣ ਰੇਟ ਅੰਕਲ ਜੀ ਇਹ ਕਿਹੜਾ ਵੀ
ਤੇ ਰੇਟ ਤੂੰ ਹੁਣ ਇੱਕ ਦੋ ਕਿੱਲਿਆਂ ਦਾ ਜਿਹੜਾ ਵਾ ਦੇਣ ਡਿਆ ਤੇ ਰੇਟ ਮੰਗਣ ਡਿਆ ਚੌਂ ਕਿੱਲਿਆਂ ਦਾ, ਤੇ ਇਦਾਂ ਥੋੜੀ ਗੱਲ ਬਣਨੀ ਆ।
ਰੇਟ ਨੂੰ ਅੰਕਲ ਜੀ ਇਹ ਕਿਹੜਾ ਕੱਪੜੇ ਦਾ ਥਾਣ ਵਾ, ਜ਼ਮੀਨ ਵਾ।
ਹੁਣ ਤੇਰੇ ਤੇਰੇ ਨਾਮ ਆ ਨੰਬਰੀ,
ਮਾਤਾ ਦੇ ਨਾਂ ਸਾਰਾ ਕੁਝ ਮੈਂ ਕਰਾ ਕੇ ਮਾਤਾ ਨਾਲ ਗੱਲ ਕਰਕੇ ਫੇਰ ਹੀ ਮੈਂ ਇਹ ਕਦਮ ਚੁੱਕਿਆ ਵਾ।
ਤੇ ਮਾਤਾ ਕਰੂਗੀ ਰਜਿਸਟਰੀ?
ਕਿਉਂ ਨਾ ਕਰੂਗੀ ਮਾਤਾ, ਕਿਉਂ ਨਾ ਕਰੂ? ਸਾਰਾ ਕੁਝ ਤੇ ਮੇਰੇ ਹੱਥ ਵਾ, ਸਾਂਭਣ ਤੇ ਮੈਂ ਡਿਆ ਵਾਂ, ਤੇ ਮਾਤਾ ਕਿਉਂ ਨਾ ਕਰੂ?
ਸਾਮਨ ਦੀ ਨਹੀਂ ਗੱਲ ਹੁੰਦੀ, ਪੈਲੀ ਜਿਹਦੇ ਨਾਂ ਨੰਬਰੀ ਆ, ਜਿਹਦੇ ਨਾਂ ਵਾ ਰਜਿਸਟਰੀ ਤਾਂ ਉਹਦੇ ਨਾਂ ਹੋਣੀ, ਉਹਨੇ ਕਰਨੀ ਆ।
ਓਏ ਅੰਕਲ ਜੀ ਉਹਨੇ ਕਿੱਥੇ ਲੈ ਕੇ ਜਾਣੀ ਹੈ, ਸਾਡੇ ਨਾਂ ਹੀ ਲਾਉਣੀ ਆ ਉਹਨੇ।
ਤੇਰੀ ਗੱਲ ਮੈਂ ਸਾਰੀਆਂ ਨਾਲ ਸਹਿਮਤ ਵਾਂ।
ਉਦਾਂ ਤੈਨੂੰ ਮੈਂ ਮਸਾਂ ਹੀ ਮਨਾਇਆ ਵਾ ਤੇ ਪਰ ਹੁਣ ਮੈਂ ਵੀ ਕਲੇਸ਼ ਤੋਂ ਡਰਦਾ ਇੱਥੋਂ ਜਾਣ ਡਿਆ। ਸੱਚ ਪੁੱਛੋ ਤੇ ਵੇਚਣ ਨੂੰ ਸਾਡਾ ਕਿਹੜਾ ਜੀ ਕਰਦਾ।
ਉਹਦੇ ਨਾਲ ਗੱਲ ਕਰ ਲੈਂਦੇ ਆ।
ਆਹੋ, ਤੇ ਜੇ ਬਹੁਤੀ ਗੱਲ ਆ ਤੇ ਮੈਂ ਮਾਤਾ ਨੂੰ ਸਾਹਮਣੇ ਬਿਠਾ ਕੇ ਤੁਹਾਡੀ ਗੱਲ ਕਰਾ ਦਿੰਦਾ।
ਆਹੋ, ਤੂੰ ਰੇਟ ਤੇਰੀ ਘੱਟ ਕਰ ਯਾਰ, ਰੇਟ ਜ਼ਿਆਦਾ
ਨਹੀਂ ਰੇਟ ਅੰਕਲ ਜੀ ਇੰਨਾ ਹੁਣ ਕਿੰਨਾ ਕੁ ਜ਼ਿਆਦਾ ਵਾ।
ਨਹੀਂ, ਫਿਰ ਇਦਾਂ ਨਹੀਂ ਨਾ।
ਚਲੋ ਤੁਸੀਂ ਫਿਰ ਵੀ ਆਪਣੇ ਬੰਦੇ ਜੇ ਲੱਖ ਰੁਪਈਆ ਘੱਟ ਕੁ ਹੋ ਜਾਊਗਾ, ਇਹ ਤੋਂ ਘੱਟ ਨਹੀਂ ਜੇ ਹੋਣਾ।
ਤੇ ਨਹੀਂ, ਰੇਟ ਤੈਨੂੰ ਦਾਂਗੇ 16 17, ਉਹ ਵੀ ਮੈਂ ਨਿਆਣਿਆਂ ਨੂੰ ਨਹੀਂ ਪੁੱਛਿਆ ਫੇਰ ਵੀ, ਤੇ ਤੈਨੂੰ 17 ਤੱਕ ਦੇ ਦੂੰਗਾ।
ਨਹੀਂ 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 ਅੰਕਲ ਜੀ, ਇਹ ਫਿਰ ਨਾ ਲੈਣ ਵਾਲੀਆਂ ਗੱਲਾਂ ਹੋਈਆਂ ਨਾ।
ਨਹੀਂ ਨਾ ਨਹੀਂ, ਇਹ ਰੇਟ ਹੀ ਇੰਨਾ ਵਾ ਤੇ ਜੇ ਤੂੰ ਵੱਧ ਰੇਟ ਤੂੰ ਦੱਸ ਦੇ ਕਿ ਜੇ ਕਿੱਥੇ ਵਿਕੀ ਆ, ਜਿੰਨੇ ਨੂੰ ਵਿਕੀ ਉਹਨੇ ਤੈਨੂੰ ਦੇ ਦੇਣੇ।
ਨਹੀਂ ਨਹੀਂ ਨਹੀਂ, ਉਹਨੇ ਮੈਂ ਪਤਾ ਕਰਕੇ ਫੇਰ ਹੀ ਮੈਂ ਤੁਹਾਨੂੰ ਦੱਸਿਆ ਵਾ, ਮੈਂ ਕਿਹੜਾ ਵੀ ਉਦਾਂ ਦੱਸਿਆ ਵਾ।
ਆਹੋ, ਤੇ ਇੰਨਾ ਰੇਟ ਜ਼ਿਆਦਾ।
ਨਹੀਂ ਇਹ ਫਿਰ
ਤੂੰ ਸਲਾਹ ਕਰ ਲਾ ਘਰ, ਤੂੰ ਵੀ ਸਲਾਹ ਕਰ ਲਾ ਘਰ।
ਚਲੋ ਮੈਂ ਕਰ ਲੈਣਾ, ਫਿਰ ਦੱਸ ਦਾਂਗਾ ਤੁਹਾਨੂੰ ਮੈਂ।
ਹੈਂ, ਕਰ ਲਾ।
ਮੰਮੀ ਲੰਮੇ ਪੈਣਾ ਘੜੀ ਕੁ।
ਨਹੀਂ, ਲੰਮੀ ਕੀ ਪੈਣਾ ਵਾ, ਬੈਠੇ ਆ ਚਲੋ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ੍ਰੀ ਅਕਾਲ। ਆ ਹਰਜਿੰਦਰ ਸਿਆਂ, ਕਿੱਦਾਂ ਅੱਜ ਗੇੜਾ ਮਾਰਿਆ ਵਾ?
ਓਏ ਆ ਬਹਿ ਜਾਓ।
ਹਾਂ।
ਸੋਨੂ ਨੇ ਕੀਤਾ ਸੀ ਟੈਲੀਫੋਨ।
ਹਾਂ।
ਤੇ ਕਹਿੰਦਾ ਘਰ ਵੱਲ ਨੂੰ ਆਇਓ ਜਿਹੜੀ ਗੱਲ।
ਅੰਕਲ, ਪਾਣੀ ਪੀਣਾ ਜੇ?
ਅੱਛਾ।
ਨਹੀਂ, ਪਾਣੀ ਨੀ ਪੀਣਾ।
ਚੱਲ ਅਮਰ, ਤਾਂ ਫਿਰ ਚਾਹ ਬਣਾ ਲਾ।
ਤੇ
ਹਾਂ, ਬਣਾ ਲਾ ਕੱਪ ਚਾਹ।
ਕਹਿੰਦਾ ਸੀ ਪੈਲੀ ਵੱਲੋਂ ਕਰਦਾ ਸੀ।
ਪੈਲੀ ਤੇ ਐਵੇਂ ਸੋਨੂੰ ਜਿੱਦ ਜੀ ਕਰੀ ਜਾਣ ਡਿਆ ਵਾ। ਪੈਲੀ ਤੇ ਮੈਂ ਉਦੋਂ ਨਾ ਵੇਚੀ ਜਦੋਂ ਇਹਨਾਂ ਦਾ ਡੈਡੀ ਏਦਾਂ ਹੋ ਗਿਆ ਸੀ, ਧੀਆਂ ਮੈਂ ਬੜੀਆਂ ਮੁਸ਼ਕਲ ਪਾਲੀਆਂ। ਤੇ ਜੇ ਮੈਂ ਉਦੋਂ ਦੀ ਵੇਚੀ ਹੁੰਦੀ ਤੇ ਚੱਲ ਮੈਂ ਪੈਸੇ ਜਮ੍ਹਾਂ ਕਰਾ ਲੈਂਦੀ ਤੇ ਕੁੜੀਆਂ ਵੀ ਸੌਖੀਆਂ ਵਿਆਹੀਆਂ ਜਾਂਦੀਆਂ।
ਨਹੀਂ, ਮੈਂ ਤੈਨੂੰ ਕਿਹਾ, ਮੈਂ ਕਿਹਾ ਕੋਈ ਗੱਲ ਨਹੀਂ, ਤੂੰ ਆਪਣੇ ਘਰ ਸਲਾਹ ਕਰ ਲੈ, ਕੋਈ ਜ਼ਬਰਦਸਤੀ ਨਹੀਂ। ਜੇ ਤੂੰ ਜ਼ਰੂਰ ਹੀ ਵੇਚਣੀ ਹੋਊ ਫੇਰ ਤੇ ਚੱਲ ਅਸੀਂ ਲੈ ਲਾਂਗੇ, ਤੇ ਕੋਈ ਜ਼ਬਰਦਸਤੀ ਨਹੀਂ ਤੇਰੇ ਕੋਲ ਵੀ ਜ਼ਬਰਦਸਤੀ ਆ, ਪਰ ਤੇ ਮੈਂ ਕਿਹਾ ਵੀ ਤੂੰ ਵੇਚ ਨਾ।
ਉਹ ਗੱਲ ਉਹ ਨਹੀਂ ਗੀ ਅੰਕਲ ਜੀ,
ਆ ਇਹ ਤੇ ਗੱਲ ਹੈ ਵਾ।
ਹਾਂ।
ਇਹ ਮਾਤਾ ਨੂੰ ਵੀ ਸਾਰਾ ਪਤਾ ਵਾ। ਗੱਲ ਅਸੀਂ ਪੈਲੀ ਇਹ ਕਰਕੇ ਨਹੀਂ ਵੇਚਣ ਦੇ ਵੀ ਸਾਨੂੰ ਤੰਗੀ ਆ ਪੈਸੇ ਦੀ ਜਾਂ ਸਾਨੂੰ ਲੋੜ ਪਈ ਕੋਈ। ਪੈਲੀ ਤੇ ਮੈਂ ਵੇਚਣ ਡਿਆ ਕਲੇਸ਼ ਤੋਂ ਡਰਦਾ। ਇਹ ਬੋਲਦੇ ਸਹੀ ਨਹੀਂ ਆ, ਨਾ ਇਹਨਾਂ ਦੀਆਂ ਨੂੰਹਾਂ ਸਹੀ ਬੋਲਦੀਆਂ ਵਾ। ਮੇਰਾ ਹੁਣ ਇੱਥੇ ਰਹਿਣ ਨੂੰ ਮਨ ਨਹੀਂ ਕਰਦਾ। ਮਾਤਾ ਨੂੰ ਮੈਂ ਕਿਹਾ ਤੂੰ ਮੇਰੇ ਨਾਲ ਚੱਲ ਉੱਥੇ, ਜੇ ਬਹੁਤੀ ਗੱਲ ਆ ਤੇ ਦੋ ਵੇਚ ਕੇ ਤੈਨੂੰ ਮੈਂ ਚਾਰ ਬਣਾ ਦਾਂਗਾ।
ਨਹੀਂ, ਇਹ ਗੱਲ ਨਹੀਂ ਸੋਨੂੰ ਹੈਗੀ, ਪਰ ਮੈਂ ਧੀਆਂ ਕੋ ਚੰਗੀ ਲੱਗੂਗੀ ਜਾਂਦੀ? ਜਾਣ ਨੂੰ ਤੇ ਚਲੋ ਮੈਂ ਚੱਲ ਜੂੰਗੀ, ਇਹ ਵੀ ਪੁੱਤ ਹੀ ਆ, ਮੈਂ ਪੁੱਤ ਬਣਾਏ ਆ ਧੀਆਂ ਦੇ ਕੇ।
ਉਹ ਤਾਂ
ਆਹ ਸੋਚ ਨਾ,
ਤੇ ਹਾਂ,
ਗੱਲ ਠੀਕ ਹੈ ਤੁਹਾਡੀ, ਪਰ
ਆਹ ਸੋਚ ਪਤਾ ਨਹੀਂ ਕਦੋਂ ਬਦਲਣੀ ਲੋਕਾਂ ਦੀ। ਜੇ ਧੀਆਂ ਹੀ ਨਹੀਂ ਕਦੇ ਕਿਸੇ ਨੂੰ ਧੀਆਂ ਨਹੀਂ ਚੰਗੀਆਂ ਲੱਗਦੀਆਂ ਤੇ ਧੀਆਂ ਕੋਲ ਜਾ ਕੇ ਰਹਿਣਾ ਵੀ ਨਹੀਂ ਚੰਗਾ ਲੱਗਦਾ।
ਨਹੀਂ, ਪਤਾ ਗੱਲ ਕੀ ਹੈ ਸੋਨੇ, ਤੂੰ ਏਦਾਂ ਨਾ, ਤੁਸੀਂ ਬਹਿ ਕੇ ਸਲਾਹ ਕਰ ਲਓ ਪਹਿਲਾਂ। ਜੇ ਤੁਸੀਂ ਵੇਚਣੀ ਹੋਊ ਤੇ ਫੇਰ ਤੇ ਚਲੋ ਵੀ ਜ਼ਰੂਰ ਹੀ ਵੇਚਣੀ ਆ, ਫੇਰ ਤੇ ਲੈ ਲਾਂਗੇ। ਤੇ ਜੇ ਤੁਸੀਂ ਏਦਾਂ ਕਲੇਸ਼ ਮਕਾਉਂਦੇ ਮਕਾਉਂਦੇ ਘਰ ਚ ਕਲੇਸ਼ ਪਾਉਣਾ ਤੇ ਫੇਰ ਉਹਦਾ ਵੇਚਣ ਦਾ ਕੀ ਫਾਇਦਾ?
ਨਹੀਂ ਨਹੀਂ, ਕਲੇਸ਼ ਵਾਲੀ ਤੇ ਨਹੀਂ ਗੀ ਕੋਈ ਗੱਲ।
ਹਾਂ, ਹੁਣ ਭਾਬੀ ਕਹਿੰਦੀ ਅਸੀਂ ਵੇਚਣੀ ਨਹੀਂ, ਤੂੰ ਕਹਿੰਦਾ ਮੈਂ ਵੇਚਣੀ ਆ।
ਇਹ ਤੇ ਹੁਣ
ਇਹੋ ਜੱਕੋ ਤੱਕੇ ਜਿਹਦੇ ਵਿੱਚ ਹੀ ਗੱਲ ਈ ਓ। ਮੈਂ ਨਹੀਂ, ਚੱਲ ਧੀਆਂ ਆਉਂਦੀਆਂ ਵਾ ਇੱਥੇ, ਇਹਨਾਂ ਦੇ ਵੀ ਪੇਕੇ ਬਣੇ ਰਹਿਣਗੇ, ਮੇਰੇ ਕੋਲ ਆਉਂਦੀਆਂ ਵਾ।
ਆਹੋ।
ਪੇਕੇ ਅੰਕਲ ਜੀ ਤੁਸੀਂ ਆਪ ਸਿਆਣੇ ਜੇ, ਪੇਕੇ ਕਿਹਦੇ ਨਾਲ ਵਾ?
ਹਾਂ।
ਇਹਦੇ ਨਾਲ ਹੀ ਆ ਨਾ। ਤੇ ਇਹ ਉੱਥੇ ਚੱਲ ਜੂਗੀ ਤੇ ਉੱਥੇ ਪੇਕੇ ਬਣ ਜਾਣਗੇ, ਫਿਰ ਕੀ ਹੈ ਕਿ ਪੇਕੇ ਉਹਨਾਂ ਨੇ ਆ ਕੇ ਮਿੱਟੀ ਖਾਣੀ ਆ।
ਚੱਲ ਸੋਨੂੰ, ਏਦਾਂ ਤੂੰ ਕਰ, ਚਲੋ ਜੇ ਪੈਲੀ ਮੈਂ ਤੁਹਾਡੇ ਨਾਂ ਕਰ ਦਿੰਨੀ ਆ ਤੇ ਜਦੋਂ ਮੈਂ ਮੁੱਕ ਜੂੰਗੀ ਤੇ ਉਦੋਂ ਤੁਹਾਡੀ ਆ, ਭਾਵੇਂ ਵੇਚ ਲਿਓ ਤੇ ਭਾਵੇਂ ਰੱਖ ਲਿਓ। ਤੇ ਅਜੇ ਸੋਨੂੰ ਤੂੰ ਜਿੱਦ ਨਾ ਕਰ, ਸ਼ਰੀਕਾਂ ਵੱਲ ਵੇਖ ਕੇ ਤੇ ਘਰ ਨਹੀਂ ਆਪਣਾ ਛੱਡ ਦਈਦਾ ਹੁੰਦਾ ਵੀ ਆਪਣੀ ਜਾਇਦਾਦ ਵੇਚ ਕੇ ਤੇ ਨਿਕਲ ਜਾਓ ਇੱਥੋਂ।
ਚੱਲ ਮਾਤਾ ਫਿਰ ਤੁਹਾਡੀ ਮਰਜ਼ੀ ਆ, ਤੇ ਫਿਰ ਮੇਰੇ ਕੋਲ ਬੇਇੱਜ਼ਤੀ ਤੇ ਨਹੀਂ ਕਰਾਈ ਜਾਂਦੀ, ਫਿਰ ਤੁਹਾਡੀ ਮਰਜ਼ੀ ਜਿੱਦਾਂ ਤੁਸੀਂ ਕਰਨਾ ਉਦਾਂ ਕਰ ਲਓ।
ਆਹ
ਤੇ ਮੈਂ
ਐਵੇਂ ਤੇਰੀ ਬੇਇੱਜ਼ਤੀ
ਚੱਲ
ਇੱਥੇ
ਕਰਨਗੇ ਉਹ।
ਸੋਨਿਆ, ਤੂੰ ਵੀ ਭਾਬੀ ਦੀ ਮੰਨ ਲਾ ਹੁਣ, ਤੂੰ ਜੇ ਤੂੰ ਵੀ ਨਾ ਕਰ ਤੇ ਤੂੰ ਮੰਨ ਲਾ।
ਨਹੀਂ ਜੇ ਰਹਿ ਸਕਦਾ।
ਜੇ ਕਹਿੰਦੀ ਆ ਵੀ ਨਹੀਂ ਵੇਚਣੀ ਤੇ ਨਾ ਵੇਚੋ, ਤੇ ਜੇ ਵੇਚਣੀ ਹੋਊ ਤੇ ਫੇਰ ਦੱਸ ਦਿਓ, ਫੇਰ ਨਹੀਂ ਕੋਈ ਗੱਲ।
ਚੱਲ ਕੁੜੀਆਂ ਨਾਲ ਸਲਾਹ ਕਰਦੇ ਆ, ਮਨਪ੍ਰੀਤ ਨੇ ਵੀ ਆਉਣਾ ਵਾ।
ਤੁਸੀਂ ਆਪਣੀ ਸਲਾਹ ਕਰ ਲਿਓ।
ਚਲੋ ਕੋਈ ਨਹੀਂ, ਅੱਜ ਨਾ ਮਨਪ੍ਰੀਤ ਨੇ ਆਉਣਾ ਵਾ।
ਆਹੋ।
ਤੇ ਫਿਰ ਉਹਨਾਂ ਨਾਲ ਸਲਾਹ ਕਰਕੇ ਨਾ ਆਪਾਂ ਸਾਰੇ ਜਣੇ, ਫਿਰ ਮੈਂ ਤੁਹਾਨੂੰ ਫੋਨ ਕਰਦਾ।
ਮੈਨੂੰ ਫੋਨ ਕਰ ਦਿਓ, ਮੈਂ ਆ ਜਾਊਂਗਾ।
ਠੀਕ।
ਤੁਸੀਂ ਜੋ ਤੁਹਾਡਾ ਹੀ ਰਾਇ ਹੋਊਗੀ ਮੈਨੂੰ ਦੱਸ।
ਆ ਚੱਲ ਕੁੜੀਆਂ ਨਾਲ ਸਲਾਹ ਕਰ ਲਓ ਕੀ ਕੁੜੀਆਂ ਆਂਦੀਆਂ ਵਾ, ਮੈਂ ਤਾਂ ਹੁਣ ਇਹਨਾਂ ਦੇ ਮਗਰ ਹੀ ਆ।
ਆਹੋ।
ਜੋ ਆਖਣਗੇ ਉਹ ਇਹਨਾਂ ਨੂੰ ਜੋ ਚੰਗਾ ਲੱਗਦਾ।
ਤੂੰ ਸਾਰੇ ਪਰਿਵਾਰ ਨਾਲ ਸਲਾਹ ਕਰ ਲਾ ਬਹਿ ਕੇ, ਕੋਈ ਗੱਲ ਨਹੀਂ, ਐਡੀ ਕਾਹਲੀ ਕਾਹਦੀ ਪਈ ਆ?
ਆਹ ਚਲੋ ਕੋਈ ਨਹੀਂ, ਇਦਾਂ ਕਰ।
ਹੈਂ? ਆਹੋ।
ਨਹੀਂ, ਸੱਦਿਆ ਉਹਨੂੰ, ਉਹਨੇ ਆਉਣਾ ਅੱਜ।
ਆਹੋ, ਠੀਕ ਆ ਫਿਰ ਆਉਣਾ ਤੇ।
ਕਰ ਲੈਨੇ ਸਲਾਹ, ਕੋਈ ਨਹੀਂ।
ਹਾਂ, ਸਲਾਹ ਕਰਕੇ ਤੇ ਮੁੜ ਕੇ ਫਿਰ ਜਿੱਦਾਂ ਸਾਰਾ ਪਰਿਵਾਰ ਕਹੂ ਉਦਾਂ ਕਰ ਲਈਂ ਤੂੰ। ਕਿਉਂ ਜੇ ਸਾਰਾ ਪਰਿਵਾਰ ਹੀ ਨਾਰਾਜ਼ ਆ ਤੇ ਫਿਰ ਤੇਰੀ ਪੈਲੀ ਵੇਚਣ ਦਾ ਕੋਈ ਫਾਇਦਾ ਨਹੀਂਗਾ। ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਪੈਲੀ ਲੈਣੀ ਤੇ ਤੂੰ ਸਾਨੂੰ ਦੇ ਦੇ, ਵੇਚ ਦੇ, ਵੇਚ ਦੇ। ਜੇ ਪਰਿਵਾਰ ਰਾਜੀ ਆ ਤੇ ਵੇਚ, ਨਹੀਂ ਰਾਜੀ ਤੇ ਨਾ ਵੇਚ।
ਚਲੋ ਕਰ ਲੈਂਦੀਆਂ ਕੁੜੀਆਂ ਵੀ ਸਲਾਹ ਕਰ ਲੈਣ ਆਪਣੀਆਂ।
ਹਾਂ।
ਜੋ ਉਹ ਆਂਦੀਆਂ ਵਾ ਉਹਨਾਂ ਇਹਨਾਂ ਹੀ ਕਰਨਾ ਜੋ ਕਰਨਾ ਵਾ।
ਉਹ ਜਾਇਦਾਦ ਤੇ ਤੁਹਾਡੀ ਆ, ਉਹਨੇ ਭਾਬੀ ਨੇ ਕਿਹੜੀ ਨਾਲ ਲੈ ਜਾਣੀ ਆ?
ਮੈਂ ਤਾਂ ਉਹ ਆਨੀ ਵੀ ਮੈਂ ਤਾਂ ਤੁਹਾਡੇ ਕੁੜੀਆਂ ਦੇ ਨਾਂ ਕਰ ਦਿੰਨੀ ਆ, ਤੇ ਜਿੰਨਾ ਚਿਰ ਮੈਂ ਜੀਨੀ ਆ ਓਨਾ ਚਿਰ ਚਲੋ ਮੈਨੂੰ ਇੱਥੇ ਰਹਿਣ ਦੇਣ, ਮੁੜ ਕੇ ਜੋ ਮਰਜ਼ੀ ਕਰਨ।
ਉਹ ਕੋਈ ਸਾਨੂੰ ਲਾਲਚ ਥੋੜੀ ਹੈ ਕੋਈ ਜ਼ਮੀਨ ਦਾ।
ਆਪ ਜੋ ਮੁੜ ਕੇ ਜੋ ਮਰਜ਼ੀ।
ਮੈਂ ਤਾਂ ਕਹਿੰਦਾ ਚੱਲ ਜ਼ਮੀਨ ਵੀ ਰਹਿਣ ਦੇ ਇੱਥੇ ਤੇ ਪਰ ਸਾਡੇ ਨਾਲ ਹੀ ਚੱਲ ਜਾ। ਜ਼ਮੀਨ ਦੇ ਦੇ ਫਿਰ ਉਹਨਾਂ ਨੂੰ, ਉਹਨਾਂ ਦੀ ਤੇ ਅੱਗੇ ਸ਼ੁਰੂ ਤੋਂ ਅੱਖ ਵਾ, ਤੇ ਉਹਨਾਂ ਨੂੰ ਦੇ ਦਿੰਦੇ ਆ ਫਿਰ ਨਾਲ ਤੇ ਚੱਲ ਜਾ, ਜ਼ਮੀਨ ਦੀ ਥੋੜੀ ਭੁੱਖ ਆ ਮੈਨੂੰ।
ਐਵੇਂ ਪੁੱਤ ਸ਼ਰੀਕਾਂ ਨੂੰ ਦੇ ਦਿੰਦੇ, ਇੰਨੇ ਚਿਰਾਂ ਦੀ ਮੈਂ ਬੈਠੀ ਆ, ਉਦੋਂ ਦੀ ਨਾ ਮੈਂ ਕਿਸੇ ਨੂੰ ਦਿੱਤੀ। ਤੇ ਤੂੰ ਵੀ ਹੁਣ ਜਿੱਦ ਨਾ ਕਰ।
ਹੁਣ ਤੈਨੂੰ ਮਾਤਾ ਜਿੱਦਾਂ ਉਹ ਬੋਲਦੀ ਆ, ਉਹਨਾਂ ਦੀਆਂ ਨੂੰਹਾਂ ਬੋਲਦੀਆਂ ਵਾ, ਹੈਂ, ਉਹਨਾਂ ਦਾ ਮੁੰਡੇ ਜਿੱਦਾਂ ਬੋਲਦੇ ਆ, ਕੱਲ ਨੂੰ ਕੋਈ ਮਰ ਮਰਾ ਗਿਆ ਤੇ ਫਿਰ ਜ਼ਮੀਨ ਨੂੰ ਕੀ ਚੱਟਣਾ?
ਉਹ ਚੱਲ ਸੋਨੇ, ਬੋਲਦੇ ਆ, ਚੁੱਪ ਕਰ ਰਿਆ ਕਰੋ, ਟਾਈਮ ਪਾਸ।
ਕੁਛ ਨੀ ਹੁੰਦਾ। ਮੈਂ ਤਾਂ ਅੱਗੇ ਆਨੀ ਵੀ ਚੁੱਪ ਕਰ, ਮੈਂ ਵੀ ਟਾਈਮ ਇੰਨੇ ਚਿਰਾਂ ਦਾ ਕੱਢਿਆ, ਧੀਆਂ ਪਾਲੀਆਂ ਵਾ।
ਟਾਈਮ ਪਾਸ ਕਰੋ।
ਆਹ, ਤੇ ਮੈਂ ਵੀ ਟਾਈਮ, ਮੈਂ ਤੈਨੂੰ ਆਖਿਆ ਤੂੰ ਮੂੰਹ ਨਾ ਲਾਇਆ ਕਰ ਤੇ ਨਾ ਜਾਇਆ ਆਇਆ ਕਰ।
ਫਿਰ ਵੀ ਚਲੋ ਕੋਈ ਨਹੀਂ, ਸਲਾਹ ਕਰ ਲਓ ਸਾਰਾ ਪਰਿਵਾਰ, ਕੋਈ ਗੱਲ ਨਹੀਂ।
ਚਲੋ ਕੋਈ ਨਹੀਂ, ਤੁਹਾਨੂੰ ਦੱਸ ਦਾਂਗੇ ਫੋਨ ਕਰਕੇ ਨਾ।
ਹਾਂ, ਫੋਨ ਕਰ।
ਕਰ ਦੂੰਗਾ।
ਹਾਂ, ਕੋਈ ਗੱਲ ਨਹੀਂ। ਨਾਲ ਪੈਲੀ ਲੱਗਦੀ ਆ ਤੇ ਚੱਕ ਬਣ ਜਾਂਦਾ ਵਾ, ਤੇ ਮਿਲ ਜੇ ਤੇ ਹੈ ਤੇ ਚੰਗੀ ਆ। ਆਪਣੀ ਜ਼ਮੀਨ ਦੇ ਨਾਲ ਹੀ ਲੱਗ ਜਾਣੀ ਆ, ਮਹਿੰਗੀ ਸਸਤੀ ਲੈ ਲੈਣੀ ਆ, ਛੱਡਣੀ ਨਹੀਂ, ਜੋ ਮਰਜ਼ੀ ਹੋ ਜਾਵੇ। ਤਾਂ ਕਹਿੰਦੇ ਉਹਨਾਂ ਨੂੰ ਘੱਟ ਕਰੋ, ਕਰਨਗੇ ਘੱਟ, ਪਰ ਛੱਡਣੀ ਨਹੀਂ ਜ਼ਮੀਨ ਨਾ ਬਿਲਕੁਲ। ਬੰਨੇ ਨਾਲ ਬੰਨਾ ਸਾਂਝਾ ਵਾ, ਭਾਵੇਂ ਪੈਸੇ ਚੱਕ ਕੇ ਲੈਣੀ ਪੈਣ, ਲੈਣੀ ਹੈ ਵਾ। ਬੰਬੀ ਲਵਾ ਲਾਂਗੇ, ਆਪਣੀ ਲਵਾ ਲਾਂਗੇ, ਖਾਵਾਂਗੇ। ਬੰਬੀ ਦੀ ਨਹੀਂ ਕੋਈ ਗੱਲ। ਇੱਧਰੋਂ ਹੋ ਕੇ ਆਉਣਾ ਮਾੜਾ ਜਿਹਾ।